ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਡੇ ਦਵਿੰਦਰ ਸਪਰਾ ਜੀ, ਪੰਮੀ ਜੀ ਬਹੁਤ ਹੀ ਇਮਾਨਦਾਰ, ਬਹੁਤ ਹੀ ਸੂਝਵਾਨ ਤੇ ਬਹੁਤ ਹੀ ਪਾਵਰਫੁੱਲ ਬੰਦੇ, ਜਿਹੜੇ ਸਾਡੇ ਇਸ ਟਾਈਮ ਜਿਹੜੇ ਮਰਜ਼ੀ ਵਾਰਡ 'ਚੋਂ ਚੱਲ ਜਾਣ ਇਹ, ਪਰ ਜਿਹੜੇ ਵਾਰਡ 'ਚੋਂ ਇਸ ਟਾਈਮ ਮਿਲਿਆ ਉਹ ਵਾਰਡ ਵਾਸੀ ਬਹੁਤ ਖੁਸ਼ ਆ। ਉਹ ਪੂਰੇ ਕੰਮ ਉਹਨਾਂ ਦੇ ਕਰਵਾਏ ਹੋਏ ਆ ਔਰ ਇੱਕ ਇੱਕ ਕੀਮਤੀ ਵੋਟ ਪੂਰੀ ਪੂਰੀ ਉਹਨਾਂ ਨੂੰ ਭੁਗਤੂਗੀ। ਕਿਸੇ ਵੀ ਬੂਥ 'ਤੇ ਹੋਵੇ, ਵੋਟ ਪੂਰੀ ਪੂਰੀ ਉਹਨਾਂ ਨੂੰ ਪਹੁੰਚੂਗੀ। ਸਾਡਾ ਪੂਰਾ ਮਹੱਲੇ ਦਾ, ਇੱਕ ਬਾਹਰ ਦੀ ਤੇ ਵਾਰਡ ਦੀ, ਇੱਕ ਸ਼ਹਿਰ ਦਾ ਪੂਰਾ ਸਮਰਥਨ ਹੈ ਇਹਨਾਂ ਨੂੰ। ਜੈ ਸ਼੍ਰੀ ਰਾਮ।
ਪਹਿਲਾਂ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਭਾਜੀ ਬਾਰੇ, ਸਾਰੇ ਸ਼ਹਿਰ ਨੂੰ ਪਤਾ ਆ। ਭਾਈ ਸਾਡੇ ਐਮ ਸੀ ਨਹੀਂ ਹੈਗੇ, ਸਾਡੇ ਐਮ ਐਲ ਏ ਨਹੀਂ ਹੈਗੇ, ਸਭ ਨਾਲੋਂ ਵੱਡੇ ਸੀ ਐਮ ਹੀ ਆ ਸਮਝ ਲਓ ਸ਼ਹਿਰ ਦੇ, ਜਿਨ੍ਹਾਂ ਦੀ ਸਪੋਰਟ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ। ਬੇਝਿਜਕ ਹੋ ਕੇ ਆਪਾਂ ਜਦੋਂ ਮਰਜ਼ੀ ਫੋਨ ਕਰੀਦਾ, ਕਿਸੇ ਥਰਡ ਬੰਦੇ ਨੂੰ ਵੀ ਭੇਜੀਦਾ, ਉਹਦੀ ਉਹਨੂੰ ਫੋਨ 'ਤੇ ਹੀ ਕਹੀਦਾ ਭਾਜੀ ਜਾ ਕੇ ਬਿਨਾਂ ਦੇਖੇ ਸਾਈਨ ਕਰ ਦਿੰਦੇ ਵੀ ਹਾਂ ਵੀ ਆਹ ਬੰਦੇ ਦਾ ਕੰਮ ਕਰਨਾ, ਭਾਜੀ ਉਸੇ ਵੇਲੇ ਕੰਮ। ਸਾਨੂੰ ਕਿਸੇ ਨੂੰ ਲੋੜ ਨਹੀਂ ਪੈਂਦੀ ਬਈ ਆਹ ਕੰਮ ਰਹਿੰਦਾ ਆ, ਭਾਜੀ ਉਸੇ ਵੇਲੇ ਪੂਰਾ ਕਰ ਦਿੰਦੇ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆ, ਭਾਜੀ ਨੂੰ ਵੋਟ ਦੇ ਕੇ ਕਾਮਯਾਬ ਬਣਾਓ। ਔਰ ਤੁਹਾਡਾ ਕੋਈ ਕੰਮ ਰੁਕਿਆ ਆ ਤਾਂ ਮੈਨੂੰ ਦੱਸੋ। ਸ਼ਹਿਰ 'ਚ ਸਪਰੇ ਭਾਜੀ ਜਿਹੜੇ ਇੱਕ ਹੈਗੇ ਆ, ਜਿਨ੍ਹਾਂ ਨੇ ਅੱਜ ਤੱਕ ਕਿਸੇ ਦਾ ਕੰਮ ਨਹੀਂ ਰੋਕਿਆ, ਔਰ ਘਰ ਦੇ ਵਿੱਚ ਜਿਹੜਾ ਕੋਈ ਫੈਸਲਾ ਕਰਾਇਆ ਜਾਂ ਕੋਈ ਵੀ ਕੇਸ ਆ, ਸਾਰੇ ਨਿਪਟਾਰੇ ਕੀਤੇ ਆ ਭਾਜੀ ਨੇ। ਇਸ ਕਰਕੇ ਪਲੀਜ਼ ਸਾਰਿਆਂ ਨੂੰ ਰਿਕਵੈਸਟ ਆ, ਭਾਈ ਨੂੰ ਸਭ ਨਾਲੋਂ ਜ਼ਿਆਦਾ ਸਮਰਥਨ ਦਿੱਤਾ ਜਾਵੇ। ਸਾਡੇ ਸ- ਸਪਰਾ ਸਾਹਿਬ, ਸਾਡੇ ਭਾਬੀ ਜੀ ਰੁਪਾਲੀ ਸਪਰਾ ਜੀ, ਇਹਨਾਂ ਨੂੰ ਟੇਬਲ ਦਾ ਚੋਣ ਨਿਸ਼ਾਨ ਜਿਹੜਾ ਮਿਲਿਆ ਆ, ਉੱਤੇ ਵੋਟ ਪਾ ਕੇ ਕਾਮਯਾਬ ਬਣਾਓ।
ਮੈਂ ਪਰਵਿੰਦਰ ਕੌਰ ਰਗਬੋਤਰਾ, ਵਾਰਡ ਨੰਬਰ ਇੱਕੀ ਤੋਂ ਕਾਂਗਰਸ ਦੀ ਉਮੀਦਵਾਰ। ਮੈਨੂੰ ਹਾਈ ਕਮਾਂਡ ਨੇ ਇਹ ਸੀਟ ਦਿੱਤੀ ਆ। ਮੈਂ ਪਹਿਲਾਂ ਵੀ ਇਸ ਵਾਰਡ ਦੀ ਸੇਵਾ ਕਰ ਲਈ ਆ। ਹੁਣ ਮੈਂ ਜਿਹੜੀਆਂ ਚੀਜ਼ਾਂ ਮੇਰੀਆਂ ਨਹੀਂ ਹੋਈਆਂ, ਜਿਹੜੇ ਮੇਰੇ ਕੰਮ ਨਹੀਂ ਹੋਏ ਸੀਗੇ ਪਹਿਲੇ, ਉਹ ਹੁਣ ਮੈਂ ਪਹਿਲ ਪਹਿਲ ਦੇ ਤੌਰ 'ਤੇ ਕਰੂੰਗੀ। ਮੈਂ ਸਾਰੇ ਵਾਰਡ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਮੇਰੇ ਨਾਲ ਬਹੁਤ ਕੋਆਪਰੇਟ ਕਰਦੇ ਆ। ਓਪਨਲੀ ਉਹ ਮੇਰੇ ਨਾਲ ਆ। ਉਹਨਾਂ ਨੇ ਕਦੀ ਨਹੀਂ ਇਹ ਨਹੀਂ ਸ਼ੋਅ ਕੀਤਾ ਵੀ ਅਸੀਂ ਲੁੱਕ ਲੁੱਕ ਕੇ ਰਹੀਏ ਮੇਰੇ ਨਾਲ। ਉਹ ਇੰਨਾ ਮੇਰੇ 'ਤੇ ਕੌਨਫੀਡੈਂਸ ਉਹਨਾਂ ਨੂੰ ਹੈਗਾ ਆ ਅਤੇ ਮੈਂ ਉਹਨਾਂ ਦਾ ਕੌਨਫੀਡੈਂਸ ਇਹ ਪੂਰਾ ਨਿਭਾਊਂਗੀ। ਜਿਹੜਾ ਹੁਣ ਮੈਨੂੰ ਜੇ ਜਿਤਾ ਤਾ ਸਾਰਿਆਂ ਨੇ ਮੈਨੂੰ, ਅਤੇ ਜਿਹੜੇ ਬਚੇ ਹੋਏ ਪੈ ਮਤਲਬ ਕੰਮ ਜਿਹੜੇ ਕਰਨ ਵਾਲੇ ਆ, ਉਹ ਮੈਂ ਕਰੂੰਗੀ ਜ਼ਰੂਰ। ਇਹ ਮੇਰਾ ਵਾਅਦਾ ਆ।
ਵਾਰਡ ਨੰਬਰ ਇੱਕੀ ਤੋਂ ਬੀਜੇਪੀ ਦੇ ਪ੍ਰਤਿਆਸ਼ੀ ਬਿੰਦੂ ਧੁੰਨਾ ਜੀ, ਜਿਨ੍ਹਾਂ ਦੀ ਸਪੋਰਟ ਦੇ ਵਿੱਚ ਇਸ ਵਾਰਡ ਦਾ ਜਿਹੜਾ ਹੈ, ਸਾਡੇ ਜਿਹੜੇ ਰਹਿੰਦੇ ਹੋਏ ਕੰਮ ਅਸੀਂ ਪੂਰੇ ਕਰਨ ਦਾ ਜਿਹੜਾ ਹ- ਤਹੱਈਆ ਕੀਤਾ ਹੋਇਆ ਆ। ਵਾਰਡ ਦੇ ਵਿੱਚ ਬਹੁਤ ਕੁਛ ਜ- ਬੜੀਆਂ ਪ੍ਰੋਬਲਮਾਂ ਆ, ਜਿਨ੍ਹਾਂ ਪ੍ਰੋਬਲਮਾਂ ਦੀ ਸਮੱਸਿਆ ਅੱਜ ਤੱਕ ਹੋਈ ਨਹੀਂ। ਤੀਹ ਪੈਂਤੀ ਸਾਲ ਤੋਂ ਲਗਾਤਾਰ ਵਿਕਾਸ ਜਿਹੜਾ ਆ ਉਹ ਖੇੜਾ ਰੋਡ ਦਾ ਉੱਥੇ ਦਾ ਉੱਥੇ ਰੁਕਿਆ ਹੋਇਆ ਆ।
ਨਾ ਤਾਂ ਲਾਈਟਿੰਗ ਦੀ ਵੀ ਸ- ਸਮੱਸਿਆ ਠੀਕ ਹੋਈ, ਨਾ ਸੀਵਰੇਜ ਦੀ, ਨਾ ਪਾਣੀ ਦੀ। ਪਾਣੀ ਦੇ ਵਿੱਚ ਵੀ ਲਗਾਤਾਰ ਜਿਹੜੀ ਆ ਕਦੇ ਨਾ ਕਦੇ ਕਦੇ ਨਾ ਕਦੇ ਇੱਥੇ ਪੀਲੀਏ ਦਾ ਰੋਗ ਵੀ ਕਾਫੀ ਫੈਲਿਆ ਸੀਗਾ ਪਿਛਲੀ ਵਾਰੀ। ਅਤੇ ਇਹ ਸਾਡਾ ਜਿਹੜਾ ਆ ਅਸੀਂ ਤੈਅ ਕੀਤਾ ਹੋਇਆ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜਿੱਤ ਪ੍ਰਾਪਤ ਹੁੰਦੀ ਆ ਸਾਨੂੰ, ਅਤੇ ਅਸੀਂ ਇਹ ਸਾਰੇ ਕੰਮ ਪ੍ਰਾਇਓਰਟੀ ਦੇ ਹਿਸਾਬ ਦੇ ਨਾਲ ਕੀਤੇ ਜਾਣਗੇ। ਪ੍ਰਸ਼ਾਸਨ ਜਿਹੜਾ ਆ ਸੁਣਵਾਈ ਨਹੀਂ ਕਰਦਾ ਹੈਗਾ, ਜਾਂ ਇੱਥੇ ਦੇ ਸਾਡੇ ਜਿਹੜੇ ਆ ਕਾਰਜਕਰਤਾ ਜਿਹੜੇ ਸਮਾਜ ਸੇਵਕ ਸੀ, ਉਹਨਾਂ ਨੇ ਇਹ ਕੰਮ ਨਹੀਂ ਹੋ ਸਕਿਆ। ਅਸੀਂ ਇਸ ਚੀਜ਼ ਨੂੰ ਪਹਿਲ ਦੇ ਆਧਾਰ 'ਤੇ ਵੀ ਇਹ ਇਹ ਕਰਾਂਗੇ। ਲਾਈਟਿੰਗ ਦੀ ਸਮੱਸਿਆ, ਸੀਵਰੇਜ ਸਮੱਸਿਆ, ਪਾਣੀ ਦੀ ਸਮੱਸਿਆ, ਆਵਾਜਾਈ ਦੀ ਕੰਟਰੋਲ ਕਰਨਾ, ਇਹ ਸਾਰੀਆਂ ਸਮੱਸਿਆ ਦੂਰ ਕੀਤੀਆਂ ਜਾਣਗੀਆਂ। ਧੰਨਵਾਦ। ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ। ਵਾਰਡ ਵਾਸੀਆਂ ਦਾ ਧੰਨਵਾਦ। ਜਿੰਦਾਬਾਦ।
ਮੈਂ ਪ੍ਰੇਮ ਕੌਰ ਚਾਨਾ, ਸੈਂਤੀ ਨੰਬਰ ਵਾਰਡ ਤੋਂ ਬੋਲਦੀ ਹਾਂ, ਗੁਰੂ ਨਾਨਕਪੁਰੇ ਤੋਂ। ਅਤੇ ਬਹੁਤ ਮੈਨੂੰ ਭਰਵਾਂ ਹੁੰਗਾਰਾ ਮਿਲਦਾ ਆ ਅਤੇ ਬਹੁਤ ਮੈਨੂੰ ਵਾਰਡ ਵਾਸੀ ਪਿਆਰ ਕਰਦੇ ਆ। ਮੈਂ ਢਾਈ ਸਾਲ ਤੋਂ ਇੱਥੇ ਕੰਮ ਕਰਦੀ ਹਾਂ, ਕਿਸੇ ਦਾ ਮੈਂ ਅੱਜ ਤੱਕ ਇੱਕ ਰੁਪਈਆ ਨਹੀਂ ਲਵਾਇਆ, ਧੁੱਪ ਛਾਂ ਨਹੀਂ ਦੇਖੀ ਹੈਗੀ। ਉਹ ਜਿਹੜੀ ਮੈਂ ਹੁਣ ਮਿਹਨਤ ਕੀਤੀ ਹੈ ਨਾ, ਉਹ ਮੇਰੇ ਹੁਣ ਇੱਕੀ ਤਰੀਕ ਨੂੰ ਦੱਸਣਗੇ ਸਾਰੇ ਬਈ ਕਿਹਨੇ ਕੰਮ ਕਰਾਏ, ਕਿਹਨੇ ਨਹੀਂ ਕਰਾਏ। ਅਤੇ ਵਾਰਡ ਵਾਸੀ ਸਾਰੇ ਮੇਰੇ ਨਾਲ ਆ, ਮੈਨੂੰ ਬਹੁਤ ਥੋੜ੍ਹਾ ਨਹੀਂ, ਬਹੁਤ ਪਿਆਰ ਮਿਲਦਾ, ਮੈਨੂੰ ਬਹੁਤ ਸਹਿਯੋਗ ਮਿਲਦਾ। ਨੂੰ ਤੁਸੀਂ ਪੰਜੇ 'ਤੇ ਮੋਹਰਾਂ ਲਾ ਕੇ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰੋ ਅਤੇ ਆਪਾਂ ਜਿਹੜੇ ਰਹਿੰਦੇ ਵਿਕਾਸ ਆ ਉਹ ਆਪਾਂ ਕਰਵਾ ਸਕੀਏ। ਤੁਸੀਂ ਮੇਰੇ ਸਾਰੇ ਭੈਣ ਭਰਾ ਮੇਰੇ ਨਾਲ ਹੋਵੋਗੇ ਤਾਂ ਆਪਾਂ ਵਿਕਾਸ ਤਾਂ ਹੀ ਕਰ ਸਕਦੇ, ਇਕੱਲੀ ਮੈਂ ਨਹੀਂ ਕਰ ਸਕਦੀ।
ਬਹੁਤ ਵਧੀਆ ਤਰੀਕੇ ਨਾਲ ਹਰ ਬੰਦੇ ਦਾ ਰਿਸਪੌਂਸ ਹੈ ਬਹੁਤ ਵਧੀਆ, ਕਿਉਂਕਿ ਆਪਣੇ ਟਾਈਮ ਦੇ ਵਿੱਚ ਪਿੱਛੇ ਜਿੰਨੇ ਵੀ ਚਾਹੇ ਕੋਈ ਸਰਕਾਰ ਸੀ ਜਾਂ ਮੈਂ ਐਮ ਸੀ ਸੀ ਜਾਂ ਨਹੀਂ ਸੀ, ਹਰ ਪੂਰੇ ਏਰੀਏ 'ਚ ਕੰਮ ਕਰਵਾਇਆ ਔਰ ਮੈਨੂੰ ਪੂਰੀ ਉਮੀਦ ਹੈ ਆਪਣਾ ਜਿਹੜਾ ਬੱਤੀ ਨੰਬਰ ਵਾਰਡ ਦੇ ਵਿੱਚ ਹਰ ਬੰਦਾ ਆਪਣੀ ਇੱਕ ਇੱਕ ਵੋਟ ਪਾ ਕੇ ਪੰਜੇ ਦੇ ਨਿਸ਼ਾਨ ਤੇ, ਜਿੱਥੇ ਕਿ ਮੇਰਾ ਦੂਸਰੇ ਨੰਬਰ ਤੇ ਨਿਸ਼ਾਨ ਹੈ, ਦੋ ਨੰਬਰ ਤੇ ਨਿਸ਼ਾਨ ਹੈ, ਉਹਦੇ ਉੱਤੇ ਆਪਣਾ ਇੱਕ ਇੱਕ ਵੋਟ ਪਾਓ ਤਾਂ ਕਿ ਜਿਹੜੇ ਵੀ ਸਾਡੇ ਕੋਈ ਕੰਮ ਰਹਿੰਦੇ ਆ, ਜਿਹੜੇ ਵੀ ਕੰਮ ਰਹਿੰਦੇ ਆ, ਉਮੀਦ ਆ ਵੈਸੇ ਅੱਸੀ ਪਰਸੈਂਟ ਅਸੀਂ ਕੰਮ ਪਹਿਲਾਂ ਕਰਵਾ ਚੁੱਕੇ ਹੋਏ ਆ ਆਪ ਸਰਕਾਰ ਆਉਣ ਤੋਂ ਪਹਿਲਾਂ, ਕਿਉਂਕਿ ਆਪ ਸਰਕਾਰ ਤਾਂ ਝੂਠਿਆਂ ਦੀ ਸਰਕਾਰ ਆ, ਲੇਡੀਜ਼ ਨੂੰ ਗੁੰਮਰਾਹ ਕਰ ਦਿੱਤਾ, ਹੋਰ ਜੋ ਵੀ ਕੀਤਾ ਇਹਨਾਂ ਨੇ ਕਰ ਕੀਤਾ ਕਰਾਇਆ ਤਾਂ ਕੁਝ ਵੀ ਨਹੀਂ ਵਾਰਡ ਦੇ ਵਿੱਚ। ਅੱਜ ਰੌਲਾ ਪਾ ਕੇ ਝੂਠ ਬੋਲ ਕੇ ਜੀ ਤੁਸੀਂ ਆਹ ਕਰਦੇ ਹੋ ਉਹ ਕਰਦੇ ਕਰਦੇ ਕਰਾਦੇ ਕੁਝ ਨਹੀਂ। ਇਸ ਕਰਕੇ ਆਪਣਾ ਦੇਖੋ ਵੀ ਜਿੱਥੇ ਹਰ ਇੱਕ ਦੇ ਆਏ ਦਾ ਬੈਠ ਕੇ ਦਫ਼ਤਰ 'ਚ ਆਰਾਮ ਨਾਲ ਕੰਮ ਹੁੰਦਾ।
ਹਾਂਜੀ, ਮੇਰਾ ਵਾਰਡ ਨੰਬਰ ਬੱਤੀ, ਨਾਮ ਰਵਿੰਦਰ ਸਿੰਘ ਸ਼ੇਰਗਿੱਲ ਉਰਫ ਜਿੰਦਰ। ਮੈਂ ਵਾਰਡ ਨੰਬਰ ਬੱਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਾਂ ਅਤੇ ਮੇਰਾ ਚੋਣ ਨਿਸ਼ਾਨ ਝਾੜੂ ਅਤੇ ਬਟਨ ਨੰਬਰ ਤਿੰਨ ਆ। ਮੈਂ ਆਪ ਸਭ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਮੈਨੂੰ ਤਿੰਨ ਨੰਬਰ ਬਟਨ ਦਬਾ ਕੇ ਝਾੜੂ ਦਾ ਚੋਣ ਨਿਸ਼ਾਨ ਮੈਨੂੰ ਕਾਮਯਾਬ ਕਰੋ। ਇਹ ਕਾਮਯਾਬੀ ਤੁਹਾਡੇ ਸਾਰਿਆਂ ਦੀ ਆਪਣੀ ਕਾਮਯਾਬੀ ਹੋਵੇਗੀ। ਮੈਂ ਇਸ ਵਾਰਡ ਵਿੱਚ ਜੋ ਵੀ ਅਧੂਰੇ ਪਏ ਕੰਮ ਆ ਉਹਨਾਂ ਨੂੰ ਕਰਾਂਗਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਰੁਕੇ ਹੋਏ ਹਨ। ਮੈਂ ਕੋਈ ਅਹੁਦਾ ਨਹੀਂ ਪਹਿਲਾਂ ਲਿਆ, ਫਿਰ ਵੀ ਇੱਕ ਆਮ ਇਨਸਾਨ ਸੀ ਅਤੇ ਆਮ ਇਨਸਾਨ ਹੀ ਰਹੂੰਗਾ। ਇਸ ਕਰਕੇ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਪਹਿਲੇ ਜਿਹੜੇ ਰਵਾਇਤੀ ਪਾਰਟੀਆਂ ਉਹ ਵਾਰੋ ਵਾਰੀ ਤੁਹਾਡੇ 'ਤੇ ਰਾਜ ਕਰ ਗਈਆਂ, ਪਰ ਉਹਨੇ ਕਦੇ ਵੀ ਤੁਹਾਡੇ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ। ਜਿਹੜੇ ਕੰਮ ਉਹਨੇ ਕਰਾਏ ਆ, ਸਰਕਾਰੀ ਪੱਧਰ 'ਤੇ ਹੀ ਕਰਾਏ ਆ। ਗੁਰੂ ਤੇਗ ਬਹਾਦਰ ਨਗਰ ਦਾ ਪੰਪ ਰਿਪੇਅਰ ਹੋ ਗਿਆ, ਉੱਥੇ ਪਾਣੀ ਦੀ ਸਮੱਸਿਆ ਸੀਗੀ। ਇਹਨੇ ਮਿਲ ਦਾ ਪਾਣੀ, ਮੈਣੀ ਸਾਹਿਬ ਨੇ ਮਿਲ ਦਾ ਪਾਣੀ ਨਾਲ ਭੰਵਰੇ ਐਮ ਸੀ ਨੂੰ ਨਾਲ ਲੈ ਕੇ ਮਿਲ ਦਾ ਸਾਰਾ ਪਾਣੀ ਗੁਰੂ ਤੇਗ ਬਹਾਦਰ ਮੁਹੱਲੇ 'ਚ ਵਾੜਤਾ। ਅੱਜ ਉਹ ਮੈਂ ਉੱਥੇ ਮੈਂ ਗਿਆ, ਮੁਹੱਲੇ ਵਾਸੀ ਇੰਨੇ ਪਰੇਸ਼ਾਨ ਆ, ਉਹ ਕਹਿੰਦੇ ਇਹਨੇ ਤਾਂ ਸਾਡਾ ਪਾਣੀ ਵੜਤਾ ਸੀ, ਇਹਨਾਂ ਨੂੰ ਵੋਟਾਂ ਕਿਉਂ ਪਾਈਏ? ਮੈਂ ਉਹਨਾਂ ਨੂੰ ਫਿਰ ਅਪੀਲ ਕਰਦਾ ਕਿ ਇਸ ਵਾਰ ਝਾੜੂ ਦੇ ਚੋਣ ਨਿਸ਼ਾਨ ਬਟਨ ਨੰਬਰ ਤਿੰਨ 'ਤੇ ਚੋਣ ਨਿਸ਼ਾਨ ਕੇ ਅਤੇ ਸਾਨੂੰ ਵੋਟਾਂ ਪਾਓ ਅਤੇ ਇਹਨਾਂ ਨੂੰ ਇਸ ਵਾਰ ਵਾਰਡ 'ਚ ਨਾ ਆਉਣ ਦਿਓ, ਨਹੀਂ ਤਾਂ ਫਿਰ ਗੰਦਗੀ, ਫਿਰ ਵਾਰਡ ਵਿੱਚ ਗੰਦ ਅਤੇ ਵਾਰਡ ਵਾਸੀ ਇੰਨੇ ਪਰੇਸ਼ਾਨ ਹੋ ਗਏ ਜਿਹਦਾ ਅਸੀਂ ਸੋਚ ਵੀ ਨਹੀਂ ਸਕਦੇ।
ਮੈਂ ਵਾਰਡ ਨੰਬਰ ਇਕੱਤੀ ਤੋਂ ਚੰਦਾ ਮਿਸ਼ਰਾ। ਮੈਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਫਿਰ ਦੁਬਾਰਾ ਤੋਂ ਮਾਨ ਬਖਸ਼ਿਆ, ਮੈਨੂੰ ਭਾਜਪਾ ਦੀ ਟਿਕਟ ਦਿੱਤੀ ਹੈ ਤੇ ਮੈਂ ਆਪਣੇ ਅ, ਪੰਜਾਬ ਨਿਊਜ਼ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜਾ ਤੁਸੀਂ ਇੱਥੇ ਆਏ, ਕਿਉਂਕਿ ਸਾਡੇ ਓਂਕਾਰ ਨਗਰ ਦੇ ਵਿੱਚ ਸਰਕਾਰੀ ਪਲਾਟ ਕੋਈ ਵੀ ਨਹੀਂ ਹੈ, ਸਰਕਾਰੀ ਜ਼ਮੀਨ ਕੋਈ ਵੀ ਨਹੀਂ ਹੈ, ਜਿੱਥੇ ਕਿ ਨਾ ਅਸੀਂ ਇੱਥੇ ਡਿਸਪੈਂਸਰੀ ਬਣਵਾ ਸਕਦੇ, ਨਾ ਇੱਥੇ ਕੁਝ ਬਣਾ। ਜੇ ਜਗ੍ਹਾ ਹੁੰਦੀ ਸਰਕਾਰੀ, ਮੈਂ ਮੌਕੇ ਤੇ ਜਾਂ ਟਰਾਂਸਫਾਰਮਰ ਰਖਵਾਇਆ, ਸੜਕਾਂ ਬਣਵਾਈਆਂ, ਨੀਲੇ ਕਾਰਡ ਬਣਵਾਏ, ਸਾਰੇ ਸੁਵਿਧਾਵਾਂ ਦਿੱਤੀਆਂ, ਬੁਢਾਪਾ ਮਾਤਾ ਭੈਣਾਂ ਨੂੰ ਪੈਨਸ਼ਨ ਲਗਵਾਈ, ਕਈ ਸੌ ਬੰਦਿਆਂ ਨੂੰ ਅਮ, ਨਰਿੰਦਰ ਮੋਦੀ ਆਵਾਸ ਯੋਜਨਾ ਦੇ ਵਿੱਚ ਸੌ ਬੰਦਿਆਂ ਨੂੰ ਮੈਂ ਘਰ ਦਾ ਬਣਾ ਕੇ ਪੌਣੇ ਦੋ ਦੋ ਲੱਖ ਰੁਪਇਆ ਪਾਸ ਕਰਵਾਇਆ, ਟਾਇਲਟ ਵਿੱਚੋਂ ਬਾਰਾਂ ਬਾਰਾਂ ਹਜ਼ਾਰ ਰੁਪਏ ਦਵਾਏ। ਤੇ ਮੈਂ ਅਗਰ ਜੇ ਹੁੰਦਾ ਤਾਂ ਮੈਂ ਉਹ ਜ਼ਰੂਰ ਕਰਦੀ। ਜਿਹੜੇ ਕੰਮ ਜਿਹੜੇ ਰਹਿੰਦੇ ਆ, ਮੈਂ ਹੁਣ ਦੁਬਾਰਾ ਜਿੱਤਣ ਤੋਂ ਬਾਅਦ ਮੈਂ ਜਿਹੜੇ ਕੰਮ ਰਹਿੰਦੇ ਖੁੰਦੇ ਆ ਜਿਹੜੇ, ਉਹ ਕੰਮ ਮੈਂ ਕਰਾਂਗੀ।
ਕਿ ਅੱਜ ਮੈਨੂੰ ਚਾਲੀ ਸਾਲ, ਪੈਂਤੀ ਚਾਲੀ ਸਾਲ ਹੋ ਗਏ ਪਾਰਟੀ ਦੀ ਸੇਵਾ ਕਰਦੇ ਹੋਏ। ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਔਰ ਵਿਜਾ ਵਿਜੇ ਸਾਂਪਲਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਡਮ ਸ- ਅਨੀਤਾ ਸੋਮ ਪ੍ਰਕਾਸ਼ ਜੀ ਔਰ ਸੋਮ ਪ੍ਰਕਾਸ਼ ਜੀ ਦਾ ਧੰਨਵਾਦ ਕਰਦਾ ਹਾਂ, ਜੋ ਉਹਨਾਂ ਨੇ ਸਾਨੂੰ ਪਾਰਟੀ ਦੀ ਟਿਕਟ ਬਖਸ਼ੀ ਹੈ। ਮੈਂ ਪਾਰਟੀ ਦੀ ਟਿਕਟ ਜਿੱਤ ਕੇ ਉਹਨਾਂ ਦੇ ਝੋਲੀ 'ਚ ਪਾਊਂਗਾ ਔਰ ਮੈਂ ਆਪਣੇ ਵਾਰਡ ਨੰਬਰ ਇਕੱਤੀ ਦੇ ਭੈਣ ਭਰਾ, ਬਜ਼ੁਰਗ, ਮਾਤਾਵਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਇੱਕੀ ਤਰੀਕ ਨੂੰ ਦਬਾ ਕੇ ਸਾਨੂੰ ਕਾਮਯਾਬ ਬਣਾਓ। ਅੱਗੇ ਵੀ ਸੇਵਾ ਕੀਤੀ ਹੈ, ਗਾਂਹ ਵੀ ਕਰਾਂਗੇ।
ਕੌਰ ਬੁੱਟਰ, ਓਂਕਾਰ ਨਗਰ ਮੁਹੱਲਾ ਇਕੱਤੀ ਨੰਬਰ ਵਾਰਡ ਵਿੱਚੋਂ ਮੈਂ ਖੜ੍ਹੀ ਹਾਂ। ਮੈਂ ਅਪੀਲ ਕਰਦੀ ਹਾਂ ਸਾਰਿਆਂ ਨੂੰ, ਆਪਣਾ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਕਰਨ, ਕਿਉਂਕਿ ਜਿਹੜੇ ਅਧੂਰੇ ਕੰਮ ਰਹਿੰਦੇ ਆ ਉਹ ਅਸੀਂ ਆਪਣੀ ਪਾ- ਆਪਣੀ ਕਾਰ ਕਾਰਪੋਰੇਸ਼ਨ ਬਣਾਵਾਂਗੇ ਕੀਮਤੀ ਵੋਟਾਂ ਪਾ ਕੇ। ਤਾਂ ਅਸੀਂ ਚਾਹੁੰਦੇ ਹਾਂ ਅਸੀਂ ਪੂਰੀਆਂ ਸੀਟਾਂ ਅਸੀਂ ਪੰਜਾਹ ਦੀਆਂ ਪੰਜਾਹ ਜਿੱਤ ਕੇ ਅਸੀਂ ਆਪਾਂ ਕਾਮਯਾਬ ਹੋਈਏ ਸਾਰੇ ਜਣੇ ਰਲ ਕੇ ਭੈਣ ਭਰਾ। ਅਤੇ ਸਾਰਿਆਂ ਨੂੰ ਮੈਂ ਬੇਨਤੀ ਇਹੀ ਕਰਦੀ ਹਾਂ ਬਈ ਹਰੇਕ ਬੰਦੇ ਦਾ ਆਪਣਾ ਆਪਣਾ ਵੱਖਰਾ ਵੱਖਰਾ ਮਕਸਦ ਹੁੰ- ਹੁੰਦਾ ਆ, ਕਿਉਂਕਿ ਇੱਥੇ ਜਿੰਨੇ ਵੀ ਕੰਮ ਰਹਿੰਦੇ ਆ ਅਧੂਰੇ ਉਹ ਅਸੀਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਕਰਾਵਾਂਗੇ, ਕਿਉਂਕਿ ਅੱਗੇ ਮੈਂ ਕਰਾਉਂਦੀ ਵੀ ਹਾਂ ਅਤੇ ਕਰਾਊਂਗੀ ਵੀ ਆਉਣ ਵਾਲੇ ਸਮੇਂ ਵਿੱਚ। ਅਤੇ ਆਉਣ ਵਾਲੇ ਸ- ਜੇ ਮੈਂ ਜਿੱਤ ਜਾਂਦੀ ਹਾਂ, ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਸਿਆਲ ਚੜ੍ਹਦੇ ਜਿਹੜੇ ਪੜ੍ਹਦੇ ਬੱਚੇ ਆ, ਜਿਨ੍ਹਾਂ ਨੇ ਆਪਣੀ ਪੜ੍ਹਾਈ ਕਰਨੀ ਆ, ਉਹਨਾਂ ਨੂੰ ਗਰਮ ਕੋਟੀਆਂ ਦਿੱਤੀਆਂ ਜਾਇਆ ਕਰਨਗੀਆਂ ਤਾਂ ਫਰੀ ਮੈਂ ਉਹਨਾਂ ਨੂੰ ਵਰਦੀਆਂ ਪ੍ਰੋਵਾਈਡ ਕਰਾਇਆ ਕਰੂੰਗੀ।